ਹੈਲੋ, ਉਹ ਤੇਰੀ ਬਾਜ ਕਿੰਨੀ ਘੈਂਟ ਲੱਗਣ ਡਈ ਆ, ਤੂੰ ਹੀ ਬੋਲਣ ਡਈ ਆ? ਸੱਚੀ ਮੈਂ ਦੇਖੀ ਆ ਤੇਰੀ ਫੋਟੋ, ਦੰਦ ਪਤਾ ਤੇਰੇ ਕਿੰਨੇ ਘੈਂਟ ਲੱਗਦੇ ਸੀ, ਬੋਲੇ ਹੀ ਜ਼ਿਆਦੇ, ਸੱਚੀ ਬਹੁਤ ਸੋਹਣੀ ਲੱਗਦੀ। ਹਾਏ ਨੀ, ਇੱਕ ਵਾਰੀ ਮੈਨੂੰ ਫੇਰ ਬੁੱਗਾ ਕਹਿ। ਹਾਏ ਸੱਚੀ ਸੁਤਾਰੇ, ਤੇਰੀ ਆਵਾਜ਼ ਸੱਚੀ ਬਹੁਤ ਸੋਹਣੀ ਲੱਗਣ ਡਈ ਆ ਅੱਜ। ਕੀ ਆ ਯਾਰ ਤੈਨੂੰ, ਇੱਕ ਹੀ ਤਾਂ ਰੱਬ ਨੇ ਮੈਨੂੰ ਸਹੇਲੀ ਦਿੱਤੀ ਆ, ਜੇ ਇਹਨੂੰ ਵੀ ਮੈਂ ਗੁੱਸੇ ਕਰ ਲਿਆ, ਲਾਡੀਆਂ ਫਾਡੀਆਂ ਮੈਂ ਬਾਬੇ ਨਾਲ ਕਰਨੀਆਂ। ਸਦਾਣੇ, ਤੇਰੀ ਖੂਬਸੂਰਤੀ ਦੇ ਸਾਹਮਣੇ ਮੈਂ ਕੱਚਾ ਪੀਲਾ ਜਿਹਾ ਪੈ ਜਾਂਦਾ। ਹੱਸੀ ਜਾਂਦੀ ਹੈ। ਸੱਚੀ ਕਹਿਣ ਦਿਆਂ, ਮਜ਼ਾਕ ਨਹੀਂ ਕਰਨ ਦਿਆਂ। ਬੁੱਗੋ, ਬੁੱਗੋ, ਤੇਰਾ ਨਾਂ ਕਿੰਨਾ ਸੋਹਣਾ ਨਾ, ਕੀਰਤ। ਮੈਂ ਵੀ ਆਪਣੇ ਆਧਾਰ ਕਾਰਡ ਤੇ ਕੀਰਤ ਲਿਖਾਉਣ ਲੱਗਾ, ਮੈਨੂੰ ਵੀ ਕੀਰਤ ਕਿਹਾ ਕਰ। ਉਹ ਨਾਲੇ ਇੰਨੀ ਸੋਹਣੀ ਸੁਨੱਖੀ ਬਣ ਕੇ ਬਾਹਰ ਅੰਦਰ ਨਾ ਨਿਕਲਿਆ ਕਰ, ਕਿਸੇ ਦਾ ਧੀ ਪੁੱਤ ਮਰ ਗਿਆ ਤਾਂ ਫੇਰ ਕੌਣ ਜ਼ਿੰਮੇਵਾਰ? ਲੈ ਹਦਾ ਬੁੱਗਿਆ, ਸਬਰ ਦਾ ਫਲ ਭਲਾ ਜਿੰਨਾ ਮਰਜ਼ੀ ਮਿੱਠਾ ਹੋਵੇ, ਪਰ ਤੇਤੋਂ ਮਿੱਠਾ ਨਹੀਂ ਹੋ ਸਕਦਾ। ਹਾਏ ਨੀ, ਇੰਨੇ ਪਿਆਰ ਨਾਲ ਮੇਰਾ ਨਾਂ ਬੋਲ, ਕਿਤੇ ਮੈਨੂੰ ਨਾ ਅਟੈਕ ਟੂਕ ਕਰਾ ਦੀ। ਸਹੁੰ ਖਾ ਫੇ ਮੇਰੀ ਤੇ ਖਾ ਸਹੁੰ। ਸੋਹਣਾ ਹੈਗਾ ਪਰ ਤੇਤੋਂ ਜ਼ਿਆਦਾ ਨਹੀਂ ਆ, ਤੂੰ ਜ਼ਿਆਦਾ ਸੋਹਣੀ ਆ ਬੁੱਗੋ। ਬੁੱਗੋ, ਸੱਚੀ ਸੱਚੀ ਦੱਸ, ਰੋਟੀ ਨਾਲ ਲਕਸ ਸਾਬਣ?